ਸਤਿ ਸ੍ਰੀ ਅਕਾਲ ਜੀ ਬਾਈ ਤੁਹਾਨੂੰ ਸਾਰਿਆਂ ਨੂੰ ਤੇ ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਅੱਜ ਲੱਗੇ ਆ ਬਾਈ ਤੂੜੀ ਬਣਾਉਣ। ਜੱਜੂ ਨਾਲ ਦੀ ਮਸ਼ੀਨ ਚੱਲ ਰਹੀ ਆ ਭਾਈ ਸਵੇਰ ਦੀ, ਤੇ ਦੇਖਦੇ ਆ। ਮੈਂ ਤਾਂ ਹੁਣੀ ਆਇਆ ਤੇ ਅਮਨ ਵੀਰਾ ਲੱਗਿਆ ਗੇੜੇ ਲਾਉਣ। ਦੇਖਦੇ ਆ, ਪੁੱਛਦੇ ਇਹਨਾਂ ਨੂੰ ਵੀ ਕਿੰਨੀਆਂ ਕੁ ਟਰਾਲੀਆਂ ਬਣ ਗਈਆਂ ਬਾਈ ਹੁਣ ਤੱਕ। ਤੇ ਸਵਰਾਜ ਟਰੈਕਟਰ ਆ ਦਿਖਾਉਨੇ ਆ, ਨਵੀਂ ਉਹ ਮਸ਼ੀਨ ਆ ਜੱਜੂ ਨਾਲ ਦੀ। ਉਹ ਬਾਈ ਲੈ ਕੇ ਆ ਗਿਆ ਪਿੱਛੇ ਟਰਾਲੀ ਖਾਲੀ ਤੇ ਪਾਉਨੇ ਆ, ਦਿਖਾਉਨੇ ਆ ਜੀ ਬੈਕ ਕੈਮਰੇ ਨਾਲ। ਉਹ ਭਰ ਗਈ ਭਾਈ ਆ ਟਰਾਲੀ ਆ ਗਈ। ਦਾਣੇ ਕੱਢੂਗੇ ਭਾਈ। ਹੋਰ ਭਾਈ ਖੰਨੇ?
ਵਧੀਆ।
ਵਧੀਆ, ਕੱਢ ਦੋ।
ਕਰ ਲੈ ਉਧਰ। ਪਹਿਲਾਂ ਮਨੇ ਕਿਤੇ
ਦਾਣੇ ਆ ਸਾਫ ਨਿਕਲਦੇ ਆਉਣੇ ਆ ਨਾ?
ਨਾ, ਮਿੱਟੀ ਵੀ ਆਉਂਦੀ ਆ ਵਿੱਚ।
ਆਉਂਦੀ ਆ। ਚੱਲ
ਪਹਿਲਾਂ ਅਮਨੇ ਕੇ ਕੁੱਪ ਉਹੀ ਲਿਆਇਆ ਤਾਂ ਕੁੱਪ ਹੀ ਆਈ ਕੱਲੀ ਕੁੱਪ ਵਰਗੀ ਹੋਈ ਸਾਲੀ।
ਕਿਆ ਦੀ?
ਹਨਾ, ਕੂਲਰ ਵਾਲੀ ਉਹ ਪੱਲੀ ਕੀ, ਉਹ ਵੀ ਪੱਟੀ ਹੋਈ ਤੇਰੀ ਬੱਲੀ।
ਚੱਲ ਕਿਤੇ ਨਾ ਟਰਾਲੀ ਖੜਾ।
ਉਹ ਭਾਊ ਚ ਪਾ ਦੇਣਾ, ਥੱਲੇ ਵਿੱਚ ਪਾਏ ਦੇਣਾ।
ਹਾਂ, ਪਈ ਆ ਇਹਦੇ। ਸਤਿ ਸ਼੍ਰੀ ਅਕਾਲ ਜੀ।
ਕਿੰਨਵੀਂ ਟਰਾਲੀ ਆ
ਟਰਾਲੀ ਹੋ ਗਈ ਮੁੰਡਾ ਦੀ ਸੱਤਵੀਂ ਅੱਠਵੀਂ ਟਰਾਲੀ ਆ। ਪਤਾ ਨਹੀਂ ਯਾਰ।
ਖੰਨੇ, ਕਿੰਨਵੀਂ ਟਰਾਲੀ ਹੋ ਗਈ?
ਨੌਵੀਂ ਆ ਮੇਰੇ ਖਿਆਲ।
ਇੰਨੇ ਇੰਨੇ ਹੋ ਗਏ ਹੁਣ।
ਨੌਵੀਂ।
ਪਹਿਲਾ ਹੈਗਾ।
ਦਸਵੀਂ ਪਾਉਣੀ ਆ।
ਵੱਧ ਬਣੀ ਜਾਂਦੀਆਂ ਫਿਰ ਤਾਂ ਟਰਾਲੀਆਂ, ਇੱਕ ਡੇਢ ਹੋਰ ਬਣ ਜਾਣੀ, ਦੋ ਬਣੀ ਜਾਂਦੀਆਂ।
ਦੋ ਤਾਂ ਐਵਰੇਜ ਹੈਗੀ ਆ ਦੋ ਦੀ ਕਿੱਲੇ ਦੀ। ਦੋ ਤਾਂ ਬਣੀ ਹੋ ਜਾਂਦੀਆਂ।
ਹੂੰ
ਮੰਡ ਜੇ ਤਿੰਨ ਦੀ ਆ ਉਹਦੇ।
ਉਧਰ ਜਿਹੜੀ ਰਾਤ ਨੂੰ ਵੱਢੀ ਆ, ਉੱਥੇ ਤਿੰਨ ਬਣੂਗੀਆਂ।
ਮੰਡ ਜੇ ਤਿੰਨ ਦੀ ਆਉਂਦੀ ਦਿਨਾਂ ਦੀ ਵੀ, ਰਾਤ ਵਾਲੀ ਜਿਹੜਾ 3:30 4 ਨੂੰ ਵੀ ਅੱਖ ਮਾਰਦੀ ਹੈ।
ਰਾਤ ਨੂੰ ਬਣੀ ਵੀ ਜਿਹੜੀ ਐਸੀ ਚੰਗੀਆਂ ਦੀਆਂ ਕਣਕਾਂ।
ਹਾਂ, ਮੰਡ ਜੇ ਨਾ। ਹੁਣ ਅਸੀਂ ਦੇ ਇੱਕ ਸਾਲ ਨਾ ਊਂ ਅੱਗੇ ਵੀ ਅਸੀਂ ਰਾਤ ਨੂੰ ਵੜਦੇ ਆ, ਸਾਢੇ ਤਿੰਨ ਦੀ ਐਵਰੇਜ ਆਉਂਦੀ ਹੁੰਦੀ ਪੱਕੀ।
ਹੂੰ ਰਾਤ ਦੀ ਦਾ ਫਰਕ ਪੈ ਜਾਂਦਾ ਹੈ।
ਹਾਂ, ਐਸੋ ਵਧੂਗੀ ਮੇਰੇ ਹਿਸਾਬ ਨਾਲ।
ਰਾਤ ਦਾ ਫਰਕ ਹੋਇਆ।
ਅੱਛਾ,
ਐਸੋ ਲਾਣ ਥੋੜੇ ਜਿਹੇ ਜ਼ਿਆਦਾ ਵਧੀਆ ਨਾ ਝਾੜ ਦੇ ਹਿਸਾਬ
ਵਧੀਆ।
ਵਧੀਆ ਦੀਆਂ ਕਣਕਾਂ ਚੰਗੀਆਂ, ਆਪਣੇ ਏਰੀਏ ਤੋਂ ਚੰਗੀਆਂ ਦੀਆਂ।
ਨਾਲ। ਹਾਂ, ਅੱਗੇ ਉਂਝੋ ਰੋਈ ਜਾਣਾ ਕਿਆ ਫਾਇਦਾ, ਉਂਝੋ ਰੋਈ ਜਾਣਾ ਕਿਆ ਫਾਇਦਾ।
ਲਾਣ ਵਧੀਆ ਹੈ। ਲਵਲੀ?
ਲਵਲੀ ਯਾਰ, ਉਹਦਾ ਮੁੰਡਾ ਦਾ ਬਿਮਾਰ ਥਾ, ਉਹਨੂੰ ਦਵਾਈ ਦਵਾਉਣ ਗਿਆ।
ਅੱਛਾ, ਗਿਆ ਹੋਇਆ। ਠੀਕ ਹੈ, ਠੀਕ ਹੈ। ਬਾਈ ਹੈਗਾ ਨਾਲ ਫਿਰ, ਮੈਂ ਕਿਹਾ ਪਤਾ ਨਹੀਂ ਕਰਦਾ ਕਿੱਥੇ।
ਨਹੀਂ ਨਹੀਂ ਹੈਗਾ, ਬੁਆ ਦਾ ਮੁੰਡਾ ਮਿਲ ਗਿਆ।
ਅੱਛਾ, ਟਰਾਲੀ ਪਵਾਈ ਜਾਂਦਾ ਕਿ ਚਲਾ ਵੀ ਲੈਂਦਾ?
ਚਲਾਉਂਦਾ ਨਹੀਂ ਇਹ।
ਅੱਛਾ
ਇਹ ਫੋਰਮੈਨ ਹੈ, ਇਹ ਵੈਲਡਰ ਹੈ, ਇਹ ਆਲ ਰਾਊਂਡਰ।
ਇਹ ਵੈਲਡਰ ਆ, ਵੈਲਡਰ, ਵੈਲਡਿੰਗ ਵੈਲਡਿੰਗ ਜਾਣਦਾ ਸਾਰਾ
ਅੱਛਾ
ਕੋਈ ਵੀ ਜੋ ਮਰਜ਼ੀ ਕਰਾ, ਗੇਟ ਗਰੀਲਾ ਆ ਟੁੱਟ ਪੰਜ, ਜੋ ਮਰਜ਼ੀ ਕੁਝ ਕਰਾ ਲੈ ਤੇ।
ਕੰਮ ਹੈ।
ਅੱਛਾ, ਠੀਕ ਆ।
ਤਾਂ ਨਹੀਂ ਇਨਕਲੇਵ ਦਾ ਵਿੱਚ ਕੰਮ ਕਰਿਆ ਹੋਇਆ ਮੁੰਡੇ ਨੇ ਸਾਰਾ ਇਹਨੇ।
ਇਹਨੇ
ਦਾਣਾ ਸੋਹਣਾ ਸਾਫ ਨਿਕਲਦਾ ਨਾ।
ਹਾਂ,
ਐ ਤਾਂ ਸਾਫ ਆ ਦਾਣਾ। ਪੱਖਾ ਲਾ ਦੂੰਗੇ ਇਹਨੂੰ।
ਲੈ ਵਿੱਚ ਰਲਾ ਦੇਣੀ ਆਪਾਂ ਨੇ ਜਿਹੜੀ ਬਣਾਉਣੀ ਉਹਦੇ।
ਨਹੀਂ ਨਹੀਂ, ਉਹਦੇ ਵਿੱਚ ਅੱਗੇ ਕਰਾਇਆ ਤਾਂ ਸੀ, ਹੜੰਬੇ ਚ ਨੂੰ ਕੱਢ ਲਈ ਸੀ।
ਅੜੰਬਿਆਂ ਤੇ ਮਿੱਟੀ ਕੱਢ ਦਿੰਦਾ ਹੈ।
ਹਾਂ, ਸਾਫ ਕਰ ਦਿੰਦਾ ਏ, ਬਹੁਤ ਫਰਕ ਪਾਤੇ ਦਾ ਅੱਗੇ।
ਹੜੰਬਾ ਲੈ ਕੇ ਆਉਂਗੇ ਇੰਨੇ ਕੁ ਵਾਸਤੇ ਹੁਣ।
ਉਹਨਾਂ ਨੇ ਲਿਆਇਆ ਨਹੀਂ ਤਾਂ ਇਹਨਾਂ ਨਾਲ ਅੱਗੇ ਕਿਹਦਾ, ਉਹਨਾਂ ਦਾ, ਦੂਇਆਂ ਦਾ, ਕਾਲੂ ਨਾਲ ਦਾ।
ਕਿਹੜਾ? ਅੱਛਾ ਅੱਛਾ।
ਇੱਕ ਵਾਰੀ ਕੱਢੀ ਨਹੀਂ ਤੀ ਆਪਾਂ ਨੇ।
ਨਹੀਂ, ਉਹ ਵੀ ਉਹਦੇ ਚ ਰਲਾ ਕੇ ਨਿਕਲੇ ਜਾਂਦੇ।
ਐਂ ਤਾਂ ਮੰਡੀ 'ਚ ਕਰ ਦਿੰਦੇ ਸਾਫ।
ਉਹ ਨਾ ਇਹ ਨੀ ਮਿੱਟੀ ਨੂੰ ਨਹੀਂ ਕਰਦਾ ਉਹ, ਮਿੱਟੀ ਨੂੰ ਥੋੜਾ ਕਰਦਾ ਉਹ।
ਹੈ, ਮਿੱਟੀ ਨਹੀਂ ਕਰਨੀ, ਪਰ ਮਿੱਟੀ ਤਾਂ ਨਿਕਲੇ ਆਉਂਦੀ ਆ।
ਚਲ ਕੋਈ ਨਹੀਂ, ਘਰਾਂ ਇੰਨੀ ਕੁ ਘਰਾਂ ਉਹ ਕਰਕੇ ਅੜਾ ਕੇ ਚਾਹੇ ਡੰਗਰਾਂ ਨੂੰ ਉਹ ਕਰ ਲਾ।
ਪਾਣੀ 'ਚ ਪਾ ਦੀ ਆ ਨਾ ਤਾਂ ਹੋ ਜਾਣਾ।
ਹਾਂ, ਡੰਗਰਾਂ ਨੂੰ ਪਿਆ ਲੂੰਗੇ।
ਡੰਗਰਾਂ ਵਾਸਤੇ ਪਿਆ ਲੂੰਗੇ ਉਹ ਅੜਾ ਕੇ ਇੱਕ ਵਾਰ।
ਹਾਂ ਹਾਂ, ਥੈਲਾ ਭਰ ਗਿਆ ਪੂਰਾ ਹੈ।
ਪਾਣੀ 'ਚ ਭਿਓ ਦੀ ਯਾਰ ਇਹਨੂੰ, ਪਾਣੀ 'ਚ ਭਿਓ ਦੀ, ਮਿੱਟੀ ਖਤਮ ਹੋ ਜਾਣੀ, ਕਣਕ ਕੱਢ ਲਈ ਹੈ।
ਆਹੋ, ਇਹ ਵੀ ਆ। ਆ ਕੁੰਡੀ ਜੀ ਸਾਫ ਹੋ ਜਾਂਦੀ ਪੱਖੇ 'ਚ, ਕੁੰਡੀ ਦਾ ਹੋਵੇ ਮਿੱਟੀ ਨਹੀਂ ਰਹਿ, ਮਿੱਟੀ ਰਹਿ ਜਾਂਦੀ ਹੈ ਨਾ।
ਐਂ ਤਾਂ ਹੁਣ ਜਿਹੜੀ ਸਾਡੇ ਚੱਕੀ 'ਚ ਪੀਣੇ ਵਾਲੀ ਮਸ਼ੀਨ ਆ, ਉਹ ਸਾਰੀ ਉਹਨੂੰ ਸਾਫ਼ ਕਰ ਦਿੰਦੀ ਆ, ਪਰ ਉਹ ਇੰਨੇ ਨੂੰ ਤਾਂ ਭੈਣ ਚੋਦ ਅੰਦਰ ਆਟੇ ਨੂੰ ਸਾਰੇ ਨੂੰ ਖਤਮ ਕਰ ਦਿੰਦੀ ਆ ਉਹ।
ਅੱਛਾ।
ਇਹ ਜਗਜੀਤ ਦੀ ਆ ਮਸ਼ੀਨ।
KS ਦੀ ਮਸ਼ੀਨ ਭਾਈ ਤੇ ਸਵਰਾਜ ਟਰੈਕਟਰ। ਕਿੰਨਾ ਮਾਡਲ ਆ ਟਰੈਕਟਰ? ਮਲਾ ਪਿਛਲੇ ਸਾਲੇ ਦੇ ਬਾਈ ਆ, 2 ਸਾਲ ਹੋ
ਇਹ 22 ਮਾਡਲ ਆ।
ਇਹ ਦੂਏ ਤੀਏ ਸਾਲ ਲੈ ਆਉਂਦੇ, ਇੱਕ ਅੱਧਾ ਸਵਰਾਜ ਲਿਆਉਂਦੇ ਆ।
ਗਏ। ਕਿੰਨੇ ਟਰੈਕਟਰ ਆ ਹੁਣ ਤੁਹਾਡੇ ਕੋਲ?
ਚਾਰ ਆ, ਤਿੰਨ 855 ਕਿ 35 ਆ।
ਚਾਰੇ ਸਵਰਾਜ। 35, 735।
ਉਹ 'ਚ ਵੀ ਇੰਜਣ 855 ਦਾ ਹੀ ਆ,
ਅੱਛਾ, ਠੀਕ ਆ।
9 ਦੇ 35 ਆ ਉਹ।
ਹਾਂ, ਬਾਕੀ ਇਹ ਸਾਈਡ ਗੇਅਰ ਆ, ਸਾਈਡ ਆ।
ਸਾਈਡ ਗੇਅਰ ਆ 3 ਸਪੀਡ।
ਕਾਲੂ ਕੋਲ ਵੀ ਸਾਈਡ ਗੇਅਰ ਆ ਨਾ।
ਉਹਦੇ ਕਿ ਮੈਂ ਸਾਲ ਪਹਿਲਾਂ ਲਿਆਂਦਾ ਤਾ ਸੀ, ਉਹਨਾਂ ਬਾਅਦ ਤੋਂ ਲਿਆਂਦਾ ਉਹ 23 ਸਾਲ 23 ਆ ਉਹ।
ਅੱਛਾ, ਉਹਨਾਂ ਮਤਲਬ ਪਿਛਲੇ 23, ਹਾਂ, ਉਹਨਾਂ ਪਿੱਛੇ ਲਿਆਂਦਾ ਵਾ।
ਇਹਨੂੰ ਦੱਸਣਾ ਤਾਂ ਮੈਂ ਥੈਲਾ ਬੰਦ ਹੀ ਜਗੇ,
ਹੈ,
ਥੈਲਾ ਬੰਦ ਹੀ ਲੈ ਲਓ।
ਚੱਲ ਪਵਾ ਦੇਵਾਂ, ਕਰ ਬੈਕ।
ਉਹ ਫਿਰ ਖੇਤ ਪਾਉਣਾ ਹੈ, ਉਹ ਵੀ ਨਜ਼ਾਰਾ ਇਹਦਾ।
ਇਹਦਾ ਫਾਇਦਾ ਕਰਦੇ ਤੇ ਘਮਾਈ ਜਾਂਦਾ ਹੈ ਨਾ,
ਹਾਂ, ਉੱਪਰਲੇ ਬੰਦੇ ਦੇ ਆਉਣ ਦਿੰਦਾ, ਪਿੱਛੇ ਉਹ ਰੱਖਦਾ ਕਰਦਾ।
ਪਿੱਛੇ ਰੱਖਦਾ ਫਾਇਦਾ ਏ।
ਹਾਂ,
ਆ ਤਾਂ ਚਲਾਉਂਦਾ ਨਹੀਂ ਹੋਣਾ, ਇਹਦੀ ਤਾਂ ਲੋੜ ਹੀ ਪੈਂਦੀ ਹੋਣੀ।
ਚਲਾਉਂਦਾ ਚਲਾ ਦੇਣਾ ਹੁਣ ਬਸ।
ਚਲਾਉਣਾ।
ਹਾਂ, ਇਹਦੇ ਕਰਕੇ ਤਾਂ ਟਰਾਲੀ ਬਣਦੀ ਆ।
ਦਾਣੇ ਲੱਦ ਲੈ ਜਾਣੇ ਬਾਈ ਨੇ ਉੱਪਰ, ਟਰਾਲੀ ਪੂਰੀ ਭਰੀ ਹੋਈ ਆ। ਨਹੀਂ, ਰੇੜੇ ਪਰ ਰੱਖ ਦੀ, ਰੇੜਾ ਖੜਾ।
ਉਹ ਜਾਊਂਗਾ, ਪਹਿਲਾਂ ਨਹੀਂ ਲੈ ਕੇ ਗਿਆ ਮੈਂ।
ਲੈ ਗਿਆ ਪਹਿਲਾਂ ਹੈ। ਕਿੰਨੇ ਕੱਢਤੇ ਪਹਿਲਾਂ?
ਹੈਂ?
ਕਿੰਨੇ ਕੱਢਤੇ ਪਹਿਲਾਂ?
ਕਿਆ ਥੈਲੇ?
ਹਾਂ।
ਚਲੇ ਗਿਆ ਤੀਜਾ ਚੌਥਾ ਥੈਲਾ ਮੈਨੂੰ ਲੱਗਦਾ।
ਦੋ ਟਰਾਲੀਆਂ ਬਾਅਦ ਇੱਕ ਨਿਕਲ ਹੀ ਜਾਂਦਾ।
ਹਾਂ, ਬਾਕੀ ਹੁਣ ਇਹਨਾਂ ਦੇ ਝਰਨੇ ਉਹ ਵੀ ਬੜੇ ਆਉਣ ਲੱਗ ਗਏ ਤੇ ਖਾਸਾ ਪੈ ਜਾਂਦੀ ਹੈ ਇਹ ਚ ਹੁਣ।
ਮਸ਼ੀਨ ਦਾ ਫਰਕ ਪਾਤਾ ਇਹਨਾਂ ਨੇ। ਬਾਕੀ ਚੱਲ ਰਹੀ ਭਾਈ।
ਅੱਜ ਤਾਂ ਸਾਰਾ ਹੋ ਜਾਊਗਾ।
ਇਹ ਵੀ ਜੀ ਬਾਈ ਜੱਜੂ ਨਾਲ ਦੀ ਉਹ ਮਸ਼ੀਨ ਆ, ਜੱਜੂ ਦਾ ਭਾਈ ਚਲਾਉਂਦਾ ਤੇ ਦੂਆ ਦਾ ਕੰਮ ਉਹਦੇ ਕੋਲ ਜ਼ਿਆਦਾ ਤਾਂ ਇਹ ਚਾਚੇ ਕੋਲ ਮੁੰਡੇ ਕੋਲ, ਤੇ ਨਹੀਂ ਉਹ ਬਣਾਉਂਦਾ ਹਰੇਕ ਸਾਲ। ਤੇ ਬਾਕੀ ਕਹਿੰਦੇ ਉਹ ਦੂਈ ਉਹ ਬਣਾ ਦੂੰਗਾ, ਇਹ ਬਣਾ ਦਈਏ ਜਿਹੜੀ ਆਪਾਂ ਨੇ ਪਹਿਲਾਂ ਬਣਾਈ ਤੀ ਬਾਈ ਉਹ ਆ। ਬਾਕੀ ਖੇਤ ਬਹੁਤ ਰਗੜਦੇ ਆ, ਸਮਾਪਤੀ ਐਨ ਹੇਠਾਂ ਲਾ ਕੇ ਬਾਈ ਐਨ ਆ ਤਾਂ ਗਿਰੀ ਜੀ ਹੋਈ ਇਹਦੇ ਕਰਕੇ ਆ। ਉਹ ਪਰਲਾ ਖੇਤ ਐਨ ਰਗੜਿਆ ਹੋਇਆ ਪੂਰਾ, ਵੱਟਾਂ ਵੀ ਐਨ ਸਾਫ਼ ਕਰਦੇ ਆ ਪੂਰੀਆਂ, ਚਲਾਉਂਦੇ ਆਪੇ ਆ। ਆ ਦੇਖੋ ਇੱਧਰ ਆਹ ਖੇਤ ਦੇਖੋ ਕਿੰਨਾ ਰਗੜਿਆ, ਆ ਜਮਾਂ ਹੀ ਰਗੜਿਆ ਹੋਇਆ। ਬਾਕੀ ਤੇ ਬਾਅਦ ਜਿਹੜੇ ਆਪਾਂ ਨੇ ਉਹ ਬੂਟਿਆਂ ਦੇ ਪਾਰ ਵਢਾਇਆ ਤਾਂ ਬਾਈ ਉਹ ਖੇਤ ਰਹਿ ਜਾਣਾ, ਜਿਹੜੇ ਰਾਤ ਨੂੰ ਵਢਾਏ ਉਹ ਰਹਿ ਜਾਣੇ। ਨਾਲ ਦੀ ਨਾਲ ਕੰਮ ਨਿਬੜ ਰਿਹਾ, ਵਧੀਆ ਚੱਲਦਾ ਭਾਈ। ਆਹ ਦੇਖੋ ਖੇਤ ਐਨ ਵਧੀਆ ਬਣਿਆ। ਤੇ ਆਹ ਰਹਿੰਦਾ ਵੀ ਆਪਣਾ 1.5 ਕੁ ਵਿੱਘਾ, ਇਹ ਥੋੜਾ ਜਿਹਾ ਨਰਮ ਤਾਂ, ਤੇ ਵਢਾਉਂਗੇ ਇਹ 2-4 ਦਿਨ ਹੋਰ, ਹਲੇ ਨਰਮੇ ਆ ਬਾਈ। ਉਧਰ ਬੱਚਾ ਖੜਾ ਆਪਣਾ ਤੇ ਕੱਖ ਵੱਢਣੇ ਭਾਈ, ਬਰਸੀਨ ਵੱਢਣਾ। ਇਹ ਇੱਧਰ ਮਸ਼ੀਨ ਚੱਲਦੀ ਦਿਖਾ ਦਈਏ ਮੈਂ ਕਿਹਾ ਤੁਹਾਨੂੰ।
ਪੈਂਦੀ ਬਾਈ ਪੂਰੀ ਗੂੰਜ 855 ਦੀ। 10ਵੀਂ ਕਿ 11ਵੀਂ ਇਹ?
11ਵੀਂ।
ਇਹ 11ਵੀਂ ਭਰ ਗਈ। ਬਾਕੀ ਭਾਈ ਬੰਦੇ ਢਿੱਲੇ ਇਹਨਾਂ ਦੇ, ਤਾਰਨੇ ਵਾਲੇ ਬੰਦੇ ਆਇਆ ਫਿਰਦਾ ਇੱਕ ਤਾਂ ਇਹਨਾਂ ਦਾ।
ਨਸ਼ੇ ਪੱਤੇ ਜ਼ਿਆਦਾ ਕਰਦੇ ਆ, ਕੰਮ ਹੁੰਦਾ ਨਹੀਂ।
ਹਾਂ, ਕੰਮ ਹੁੰਦਾ ਨਹੀਂ। ਆ ਡਰਾਈਵਰ ਸਾਹਿਬ ਇਹ ਹੁਣ ਆਇਆ। ਬਾਕੀ ਉਰੇ ਨਿਬੜ ਗਿਆ ਬਾਈ, ਆ ਇੱਕ ਦੋ ਫੰਟਾਂ ਰਹਿ ਗਈਆਂ, ਉਹ ਪਰਲੇ ਨਾਲ ਬਣ ਜੂ।
ਤੁਹਾਡੇ ਵਾਲਾ ਟਰੇਲਾ ਵਿਹਲਾ ਹੀ ਆ।
ਹੈ ਟਰਾਲਾ ਘਰੇ ਆ।
ਤੁਹਾਡੇ ਵਾਲਾ ਟਰੇਲਾ ਕਿੱਥੇ ਆ? ਵਿਹਲੇ ਹੀ ਪੱਲੀਆਂ ਲੱਗੀਆਂ ਹੋਈਆਂ ਨੇ।
ਹਾਂ ਹਾਂ,
ਜੇ ਮੈਂ ਵੱਢਣੀ ਮੈਂ ਟਰਾਲਾ ਦੇ ਦੀ ਮੈਨੂੰ।
ਲੈ ਜੀ ਟਰਾਲੀ ਪਵਾ ਦੇ ਭਾਈ। ਲਓ ਜੀ ਉਰੇ ਨਿਬੜ ਗਿਆ ਬਾਈ ਕੰਮ, ਬਾਕੀ ਬਣਾਉਂਗੇ। ਤੇ ਬਾਕੀ ਬਾਈ ਇਹਨਾਂ ਦੇ ਦੋ ਤਿੰਨ ਟਰਾਲੀਆਂ ਅੰਦਰ ਪਈਆਂ ਪਾਉਣੇ ਤੇ ਲੇਬਰ ਹੈਗੀ ਢਿੱਲੀ, ਤੇ ਫੇਰ ਬਣਾਉਂਗੇ।
ਬਸ ਮੈਂ ਕਿਹਾ ਅੱਜ ਇੰਨੀ ਕੇ ਬਣਾਉਣੀ ਆ।
ਹਾਂ,
ਬੰਦੇ ਇਹਨਾਂ ਢਿੱਲੇ ਹੋ ਗਏ ਦੋ ਤਾਰਨੇ ਵਾਲੇ।
ਦੋ।
ਹੋਰ ਕਿਆ, ਉਹਨਾਂ ਨੇ ਸਟਾਕ ਕਰਤਾ ਇਕੱਠਾ ਉੱਥੇ। ਦੋ ਟਰਾਲੀਆਂ ਤਾਂ, ਤਿੰਨ ਟਰਾਲੀਆਂ ਤਾਂ ਬਾਹਰੇ ਪਈਆਂ ਅਜੇ।
ਮੈਂ ਕਿਹਾ ਉਹੀ ਪਾ ਦੇਵੇ ਥੋੜੀ ਆ।
ਆ ਹਲੇ ਤਰਵਾਈ ਨਾ, ਪਹਿਲਾਂ ਉਹ ਅੰਦਰ ਪਾਓ ਫੇਰ ਤਾਰਿਓ।
ਹਾਂ, ਖੜਾ ਦੇਣੀ ਸਗਿਆ। ਰਾਤ ਨੂੰ ਹਨੇਰੀ ਨੂਰੀ ਆ ਗਈ, ਸਾਰਾ ਘਰ ਖੁੱਲਾ ਪਿਆ ਏ, ਵਿਹੜਾ ਸਾਰੇ 'ਚ ਹੋ ਜਾਣੀ ਤੂੜੀ ਤੂੜੀ।
ਹਾਂ, ਖਿਲਰ ਜਾਣੀ ਜ਼ਰੂਰੀ ਬਾਈ, ਉਹ ਤਾਂ ਅੰਦਰ ਪਵਾ ਪਹਿਲਾਂ।
ਹਾਂ ਹਾਂ, ਬਾਕੀ ਨਾਲੇ ਹੁਣ ਇਹਨਾਂ ਦੇ ਕਰਮਾਂ 'ਚ ਹੈ ਨਹੀਂ ਦੀ, ਬੰਦੇ ਢਿੱਲੇ ਹੋ ਗਏ, ਕਾਲੂ ਤੇ ਬਣਾਉਣੀ ਅਸੀਂ ਸਾਰੀ ਹੁਣ।
ਹਾਂ, ਹੁਣ ਕਾਲੂ ਦੇ ਇਹਨਾਂ ਦੇ ਅੱਜ ਦੀ ਦਿਹਾੜੀ ਲਵਾਉਣੀ ਸੀ।
ਹਾਂ ਹਾਂ,
ਬਣ ਤੇ 11 ਬਣ ਗਏ, 14 15 ਬਣ ਜਾਣੀਆਂ ਜੀ ਸ਼ਾਮ ਤੱਕ।
ਬਣ ਜਾਣੀਆਂ ਦੀਆਂ, ਕੰਮ ਕਰਨੇ ਵਾਲੇ ਚਾਹੀਦੇ ਤੇ ਬੰਦੇ ਹੀ ਇਹਨਾਂ ਦੇ ਚੱਜ ਦੇ ਨਹੀਂ ਹੈਗੇ।
ਅੱਜ ਕੰਮ ਚੱਲਿਆ ਬਾਈ ਇਹਨਾਂ ਦਾ ਜ਼ਿਆਦਾ ਨਹੀਂ, ਕਹਿੰਦੇ 5-6 ਉਹ ਬਣਦੀਆਂ ਰਹੀਆਂ, 7-8 ਬਸ ਇੰਨੀਆਂ ਕੁ।
ਹਾਂ ਹਾਂ, ਅੱਜ ਬੰਦੇ ਧੋਖਾ ਦੇ ਗਏ।
ਅੱਜ ਕੰਮ ਚੱਲਿਆ ਦਾ, ਅੱਜ ਬੰਦੇ ਹੋ ਗਏ ਬਿਮਾਰ ਹੋ ਗਏ ਕਿਆ? ਇੱਕ ਦੀ ਲੱਤ ਦੁਖਦੀ ਕਹਿੰਦਾ ਹੈ।
ਬਸ ਬੰਦੇ ਹੀ ਇਹੋ ਜਿਹੇ ਇਹਨਾਂ ਨਾਲ, ਬੰਦੇ ਇਹਨੇ ਪਹਿਲਾਂ ਪੱਕੇ ਬੰਦੇ ਕਰਨੇ ਚਾਹੀਦੇ ਆ।
ਬੰਦੇ ਹੀ ਇਹੋ ਜਿਹੇ ਆ।
ਪੈਸੇ ਵੀ ਐਡਵਾਂਸ ਨਹੀਂ ਫਿਰਦੇ ਆ, ਐਡਵਾਂਸ ਬਿਨਾਂ ਕੰਮ ਵੀ ਨਹੀਂ ਚੱਲਦਾ ਮਸ਼ੀਨਾਂ ਦਾ, ਕਿਸੇ ਵੀ ਮਸ਼ੀਨ ਵਾਲੇ ਦਾ ਯਾਰ, ਇਹ ਤਾਂ ਦੇਣੇ ਹੀ ਪੈਂਦੇ ਆ।
ਆਏ ਪੈਸੇ ਉਹ ਤਾਂ ਦੇਣੇ ਪੈਂਦੇ।
ਹੁਣ ਉਹ ਤਾਂ ਗਾਹਾਂ ਬੰਦਿਆਂ ਨੂੰ ਚਾਹੀਦਾ ਵੀ ਅਸੀਂ ਫੜੇ ਵੀ ਅਗਲੇ ਦਾ ਕੰਮ ਨਾ ਖੜਨ ਦਈਏ ਕਿ ਨਹੀਂ।
ਉਹ ਤਾਂ ਜ਼ਰੂਰੀ।
ਚੱਲ ਇੱਕ ਅੱਧਾ ਦਿਨ ਮੰਨਿਆ ਬੰਦਾ, ਚੱਲ ਹੋ ਵੀ ਸਕਦਾ ਬਿਮਾਰ ਬੰਦਾ, ਡੇਲੀ ਬਹਾਨੇ ਵਾਲੇ ਆ ਕਹਿੰਦਾ। ਦੋ ਦੋ ਤਿੰਨ ਜਣੇ ਆ ਜ਼ਿਆਦਾ ਕੰਮ ਕਰਨੇ ਵਾਲੇ, ਉਹ ਵਿਚਾਰੇ ਉਹਨਾਂ 'ਤੇ ਲੋਡ ਪੈਂਦਾ ਸਾਰਾ, ਉਹ ਤਾਰਨ ਕਿਆ ਕਰਨ।
ਉਹ ਪਰਲਾ ਖੇਤ ਰਹਿ ਗਿਆ ਬਾਈ, ਉਹ ਪਰਲੀ ਇਹਦੇ ਨਾਲ ਬਣਾ ਦੂੰ।
ਉਹ ਇਕੱਠੇ ਉਹਦੇ ਨਾਲ ਬਣਾ ਲਾਂਗੇ ਜਿੱਦਣ ਸਾਹਿਬ ਦੀ ਮਸ਼ੀਨ ਗਈ, ਨਾਲੇ ਜਾਂ ਆਹ ਬਣਾਈ ਜਿੱਦਣ ਆਪਾਂ ਨੇ।
ਨਹੀਂ, ਆਹ ਬਣਾਈ ਇਹਦੇ ਨਾਲ ਚਲੇ ਜਾਊਂਗਾ ਕਾਲੂ।
ਹਾਂ, ਕਾਲੂ ਵਾਲੇ ਤੇ ਬਣਵਾ ਲੂੰਗੇ।
ਬਾਕੀ ਹਾਂ ਚੱਲ ਦਿਖਾਉਣੇ ਬਾਈ ਘਰਾਂ ਜਾ ਕੇ।
ਚਲੋ ਫਿਰ ਚਲੀਏ।
ਬਾਕੀ ਇੱਕ ਦੋ ਫਾਂਟਾਂ ਰਹਿ ਗਈਆਂ। ਇਹ ਟਰਾਲੀ ਪੂਰੀ ਢੋ ਹੋ ਗਈ ਦੀ, ਕਹਿੰਦੇ ਮਸ਼ੀਨ ਚੌਕ ਹੋ ਜਾਣੀ ਤੇ ਇਹਦੇ ਕਰਕੇ ਕਹਿੰਦੇ ਆਹ ਫਾਂਟਾਂ ਛੱਡਤੀਆਂ, ਫਿਰ ਉਹ ਦੂਈ ਨਾਲ ਬਣ ਜਾਊਗੀ ਉੱਧਰਲੀ ਨਾਲ। ਦਾਣੇ ਪੱਲੀ ਪਰ ਪਾਤੇ ਇਹਨਾਂ ਨੇ, ਉਹ ਚੱਕਣੇ। ਲੰਘ ਗਈ ਮਸ਼ੀਨ। ਬਾਕੀ ਪੁੱਛਦੇ ਹੈਂ ਖੰਨੇ ਕਿੰਨੇ ਵਜੇ ਤੱਕ ਚੱਲਦੀ ਬਾਈ ਮਸ਼ੀਨ ਰਾਤ ਨੂੰ? ਆਹ ਰੀਪਰ 8 ਵਜੇ ਤੱਕ ਸਗੜ ਪੈ ਜਾਂਦੀ ਪੂਰੀ।
8 ਵਜੇ ਤੱਕ ਚੱਲਦਾ ਬਸ ਆਪਣੇ 11 ਵਜੇ ਕੰਬਾਈਨ ਖੜ ਜਾਂਦੀ ਆ।
ਅੱਛਾ ਹਾਂ, ਕੰਬਾਈਨ ਨੂੰ ਵੀ ਫਰਕ ਪੈ ਜਾਂਦਾ ਬਾਈ।
ਹਾਂ,
ਰੀਪਰ ਨੇ ਤਾਂ ਖੜਨਾ ਹੀ ਖੜਨਾ, ਕੰਬਾਈਨ ਵੀ ਖੜ ਜਾਂਦੀ 11 ਵਜੇ।
ਹੈਲੋ,
ਆ ਪਾ ਦੋ ਦਾਣੇ, ਨਹੀਂ ਪੱਲੀ ਰੱਖ ਲਓ ਆਇਓ। ਚਾ ਥੈਲੇ ਚ ਪਾ ਲਓ। ਖੰਨੇ ਨਹੀਂ ਥੈਲਾ ਬਾਈ,
ਨਹੀਂ ਕਦੇ।
ਚੱਕ ਕੇ ਪਾ ਦੋ। ਹੁਣ ਲਿਆ ਮੈਂ ਫੜਦਾ ਥੈਲਾ।
ਨਹੀਂ ਨਹੀਂ।
ਲੋ ਜੀ ਬਾਈ, ਤੇ ਆ ਲਿਆ ਕੇ ਖੜਾਤੀ ਟਰਾਲੀ। ਆ ਟਰਾਲੀਆਂ ਪਾਉਣੇ ਨੂੰ ਅੰਦਰ ਪਈਆਂ ਹਲੇ ਦੋ, ਤੇ ਬੰਦੇ ਲੱਗੇ ਹੋਏ ਪਾਉਣ। ਇੱਕ ਬੰਦਾ ਢਿੱਲਾ ਹੋ ਗਿਆ ਇਹਨਾਂ ਦਾ। ਪਾ ਦੇਣੀਆਂ ਇਹਨਾਂ 2-3 ਘੰਟੇ ਤੱਕ, ਤੇ ਬਾਕੀ ਫਿਰ ਬਣੂਗੀ ਬਾਈ, ਫਿਰ ਦਿਖਾਵਾਂਗੇ। ਕੰਮ ਔਖਾ ਬਾਈ ਇਹ ਕਰਦੇ ਦਾ।
ਪਾ ਦੂੰਗੇ 2 ਘੰਟੇ ਚ।
ਹਾਂ ਬਾਈ, ਪਾ ਦੂੰ।
ਹੈਂ ਬੋਬੀ, ਤੱਕ ਦੂੰਗੇ ਫੱਟੇ?
ਹੋਰ ਕੀ।
ਪਾ ਕੇ ਜਾਇਓ ਹੈਂ।
ਹਾਂ ਹਾਂ।
ਮੈਨੂੰ ਕੱਖ ਵੀ ਉੱਧਰ ਟੁੱਕਣੇ ਪੈ ਗਏ ਸਾਹਿਬ ਦਾ ਨਾਮ ਵੱਲ, ਉਹਦੇ ਤਾਂ ਟੁੱਕ ਨਹੀਂ ਆਉਣੇ। ਉਹ ਵੀ ਪਾ ਦੂੰਗੇ ਜਿਹੜੀ ਖੜੀ ਆ।
ਹਾਂ।
ਨਵੇੜ ਦੋ ਕੰਮ। ਤੂੜੀ ਵਧੀਆ ਬਾਈ ਐਨ। ਤੂੜੀ ਓਕੇ ਜਾਵਾਂ। ਬਾਕੀ ਆ ਸ਼ੈੱਡ ਚ ਲੱਗੇ ਹੋਏ ਪਾਉਣ, ਇਹ ਚ ਪੈ ਜਾਂਦੀਆਂ 18 19, 18 ਕੁ ਟਰਾਲੀਆਂ ਪੈ ਜਾਂਦੀਆਂ ਇੱਕ ਸਾਈਡ। ਇਹ ਦੋ ਖਾਨੇ ਬਣਾਏ ਹੋਏ, ਦੋ ਪਾਰਟ ਆਪਾਂ ਨੇ। ਤੇ ਆ ਵੀ ਖੜੇ ਆਪਣੇ ਜਾਨਵਰ, ਇਹਨਾਂ ਨੂੰ ਵੀ ਕੱਖ ਕੰਡਾ ਪਾਉਣਾ ਬਾਈ, ਫਿਰ ਟੁੱਕ ਕੇ ਲਿਆਉਣਾ ਉੱਧਰ ਸਾਈ ਉਹਨਾਂ ਵੱਲ। ਉਰੇ ਮਸ਼ੀਨ ਨੂੰ ਉਰੇ ਤਾਂ ਤੂੜੀ ਪਈ ਬਹੁਤ, ਫਿਰ ਪਾਉਣੇ ਆ, ਦੇਖਦੇ ਆ ਇਹ ਵੀ। ਉੱਧਰ ਵੀ ਖੜੇ ਆ, ਉਹਨਾਂ ਨੂੰ ਵੀ ਪਾਉਣੀ ਆ। ਆ ਗਏ, ਬਾਹਰ ਆ ਗਏ ਸਾਰੇ। ਅੰਦਰ ਪੱਖਾ ਚੱਲਦਾ ਨਾ, ਬਾਹਰ ਨਿਕਲਿਆ ਸਾਰੇ, ਦੇਖ ਕੇ ਵੀ ਪਾਉਂਗਾ ਕੁਛ। ਚਲੋ ਠੀਕ ਹੈ ਜੀ ਬਾਈ ਜੀ, ਤੇ ਮਿਲਦੇ ਆ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।